ਹੈਲੋ ਮਨਪ੍ਰੀਤ, ਸੁਖਵੀਰ, ਸਰੋਜ ਦੀਦੀ। ਵੈਸੇ ਰਾਤ ਨੂੰ ਤੁਸੀਂ ਤਿੰਨੋਂ ਹੀ ਆਉਣੇ ਹੁੰਦੇ ਹੋ ਮੇਰੀ ਲਾਈਵ 'ਚ। ਦਵਿੰਦਰ ਵੀਰੇ ਖੁਸ਼। ਜੇ ਜਾਗਦੇ ਹੋ ਪਲੀਜ਼ ਆ ਜਾਓ, ਜੇ ਸੌਂ ਗਏ ਭਾਈ ਫਿਰ ਠੀਕ ਆ, ਗੁੱਡ ਨਾਈਟ ਆ ਹਨਾ। ਲੱਗਦਾ ਪਰ ਸੌਂ ਗਏ ਹੋਣਗੇ। ਸੁਖਵੀਰ, welcome Sukhvir ਤੇਰਾ ਭੈਣੇ ਲਾਈਵ ਦੇ ਵਿੱਚ। ਹਲੇ ਤੂੰ ਜਾਗਦੀ ਪਈ ਆ ਨਿੱਕੀਏ? ਨਿੱਕੀਏ, ਤੂੰ ਸੁੱਤੀ ਨਹੀਂ ਹਲੇ? ਕਿਵੇਂ ਆ ਸੁਖਵੀਰ ਤੁਹਾਡੇ ਵੱਲ ਮੀਂਹ? ਇਹ ਕੀ ਗੱਲ ਹੋਈ? ਕਿਹੜੀ ਗੱਲ ਸੁਖਵੀਰ? ਰਾਧੇ ਰਾਧੇ ਬਾਬਿਓ, ਰਾਧੇ ਰਾਧੇ ਦੀਦੀ, ਰਾਧੇ ਰਾਧੇ। ਕਿਵੇਂ ਹੋ ਸਰੋਜ ਦੀਦੀ, ਕੀ ਹਾਲ ਹੈ? ਸੁਖਵੀਰ, ਸਰੋਜ ਦੀਦੀ, ਕੀ ਖਾਇਆ ਤੁਸੀਂ? ਰੋਟੀ ਪਾਣੀ ਖਾ ਲਿਆ? ਕਿਹੜੀ ਗੱਲ ਸੁਖਵੀਰ ਬੇਟਾ? ਰਾਧੇ ਰਾਧੇ ਸਰੋਜ ਦੀਦੀ, welcome ਆ ਲਾਈਵ ਦੇ ਵਿੱਚ ਭਾਈ ਦੀਦੀ ਤੁਹਾਡਾ। ਤੇ ਹੋਰ ਦੀਦੀ? Thank you like ਵਾਸਤੇ, thank you. ਆ ਗਈ ਮੈਂ ਤਾਂ। Welcome ਹੈ ਮਨਪ੍ਰੀਤ ਤੇਰਾ ਵੀ ਭੈਣੇ। ਹੋਰ ਮਨਪ੍ਰੀਤ, ਰੋਟੀ ਖਾ ਲਈ ਤੁਸੀਂ ਵੀ? ਪਹਿਲੇ ਆ ਕੇ ਭੱਜ ਗਏ ਸੀ। ਹਾਂ, ਮੇਰੇ ਤੋਂ ਘੱਟ ਗਿਆ ਸੀਗਾ ਭੈਣੇ। ਖਾ ਵੀ ਲਿਆ, ਹਜ਼ਮ ਵੀ ਕਰ ਲਿਆ। ਹਾਂ ਦੀਦੀ, ਮੈਂ ਤਾਂ ਵੈਸੇ ਅੱਜ ਰੋਟੀ ਖਾਧੀ ਨਹੀਂ। ਪੰਜ ਜਣੇ ਸੀਸੀਟੀਵੀ ਦੇ ਵਿੱਚ ਬੈਠੇ ਆ। Welcome ਭਾਈ ਦਵਿੰਦਰ ਵੀਰੇ, ਖੁਸ਼, ਸੰਦੀਪ ਵੀਰੇ, ਮਨਦੀਪ ਵੀਰਾ ਤਾਂ ਇਸ ਵੇਲੇ ਆਉਂਦੇ ਨਹੀਂ ਹੁੰਦਾ। ਗੁਰੀ ਦੀਦੀ ਵੀ ਮੇਰੇ ਲਾਈਵ ਦੇ ਵਿੱਚ ਨਹੀਂ ਆਉਂਦੇ। ਵੈਸੇ ਗੁਰੀ ਦੀਦੀ ਕਿਸੇ ਦੇ ਲਾਈਵ ਦੇ ਵਿੱਚ ਵੀ ਨਹੀਂ ਆਉਂਦੇ, ਬਹੁਤ ਘੱਟ ਆਉਂਦੇ ਆ ਹਨਾ, ਉਹ ਵੀਡੀਓ ਵੀ ਨਹੀਂ ਪਾਉਂਦੇ ਹੈਗੇ। ਤਾਂ ਮੇਰੀ ਤਾਂ ਗੱਲ ਵੀ ਨਹੀਂ ਹੋਈ, ਕਿੰਨੇ ਦਿਨ ਹੋ ਗਏ ਉਹਨਾਂ ਨਾਲ WhatsApp ਤੇ। ਪਤਾ ਨਹੀਂ ਵਿਚਾਰੇ ਕਿਸ ਹਾਲ 'ਚ ਹੈ। ਦੀਦੀ, ਹਜ਼ਮ ਵੀ ਕਰ ਲਿਆ ਤੁਸੀਂ? ਹਾਂ, ਕਾਫੀ ਟਾਈਮ ਦਾ ਖਾਣਾ ਖਾਧਾ ਹੋਣਾ ਫਿਰ। ਅੱਜ ਮਨਦੀਪ ਵੀਰੇ ਦੇ ਲਾਈਵ ਦੇ ਵਿੱਚ ਵੀ ਮੈਂ ਬਸ ਥੋੜਾ ਟਾਈਮ ਹੀ ਗਈ ਸੀ। ਓਏ ਕੋਈ ਦਿਲ ਨਾ ਛੇੜੋ, ਮੇਰਾ ਦਿਲ ਧੜਕਦਾ। ਸਹੀ ਗੱਲ ਆ ਦੀਦੀ, ਸਹੀ ਗੱਲ ਆ। ਸੁਖਵੀਰ ਨੂੰ ਹਾਸਾ ਆ ਗਿਆ। ਹੱਸਦੀ ਰਹਿ ਤੂੰ ਭੈਣੇ, ਹੱਸਦੀ ਸੋਹਣੀ ਲੱਗਦੀ ਆ, ਕਿਊਟ ਗੁੜੀਆ।
23 ਜਣੇ ਸੀਸੀਟੀਵੀ ਦੇ ਵਿੱਚ, welcome ਹੈ, welcome ਹੈ ਲਾਈਵ ਦੇ ਵਿੱਚ। ਗੁਰੀ ਆਈ ਸੀ ਕੰਗ। ਅੱਛਾ ਅੱਛਾ, ਆਈ ਸੀ ਦੀਦੀ। ਹੁਣੇ ਕੰਮ ਕਰਕੇ ਆ ਕੇ ਬੈਠੀ, ਹੁਣੇ YouTube open ਕੀਤੀ, ਤੁਸੀਂ ਲਾਈਵ ਬੈਠੇ ਸੀ, ਅਸੀਂ ਆ ਗਏ। ਠੀਕ ਹੈ ਭੈਣੇ, ਠੀਕ ਹੈ, welcome welcome Manpreet. ਅੱਛਾ, ਥੋੜਾ ਟਾਈਮ ਹੀ ਆਏ ਹੋਣਗੇ ਨਾਲੇ ਦੀਦੀ, ਹਨਾ? ਥੋੜਾ ਟਾਈਮ ਆਏ ਸੀਗੇ ਸਰੋਜ ਦੀਦੀ ਕਿ ਵਾਹਵਾ ਟਾਈਮ ਆਏ ਸੀਗੇ? 26 जने सीसीटीवी में बैठे हुए हैं। स्वागत है आपका भैया, स्वागत है। ਮੈਂ ਕੰਗ ਵੀਰੇ ਨੂੰ ਕਿਹਾ, ਵੀਰੇ ਸਾਹਮਣੇ ਆ ਜਾਓ, ਕਹਿੰਦਾ ਕਿੰਦਰ ਨੂੰ ਪਿੱਕ ਭੇਜ। ਹਾਂ ਦੀਦੀ, ਮੈਨੂੰ ਭੇਜੀ ਆ ਵੀਰੇ ਨੇ, ਪਿੱਕ ਭੇਜੀ ਆ ਮੈਨੂੰ। ਬਾਰਿਸ਼ ਹੈ ਤੁਹਾਡੇ ਦੀ? ਹਾਂ, ਸੀਗੀ ਸੁਖਵੀਰ, ਸ਼ਾਮ ਨੂੰ 7 ਕੁ ਵਜੇ ਵਾਹਵਾ ਆਇਆ ਸੀ ਮੀਂਹ ਪੂਰਾ ਤੇਜ਼। ਕਹਿੰਦੀ ਇੱਕ ਦੋ ਮੈਸੇਜ ਕਰਕੇ ਭੱਜ ਜਾਇਆ ਕਰੋ। ਕੌਣ ਕਹਿੰਦੀ? ਕੌਣ ਕਹਿੰਦੀ ਮਨਪ੍ਰੀਤ? ਇਹ ਦਿਲ ਕੌਣ ਉਡਾਉਂਦਾ ਮੈਨੂੰ ਪਤਾ। ਕੌਣ ਆ ਦੀਦੀ? ਸਾਹਮਣੇ ਆ ਜਾਓ ਵੀਰੇ, ਜੋ ਵੀ ਵੀਰ ਭੈਣ ਭਰਾ ਹੈਗੇ ਹਨਾ। ਕੌਣ? ਸੁਖਵੀਰ ਵੀ ਪੁੱਛ ਰਹੀ ਹੈ ਵੀ ਕੌਣ? ਕਹਿੰਦੀ ਇੱਕ ਦੋ ਮੈਸੇਜ। ਕਿਹਨੇ ਕਿਹਾ ਸੀਗਾ ਮਨਪ੍ਰੀਤ? ਗੁਰੀ ਦੀਦੀ। ਅੱਛਾ, ਇੱਕ ਦੋ ਮੈਸੇਜ ਕਰਕੇ ਭੱਜ ਜਾਇਆ ਕਰੋ। ਅੱਛਾ, ਕਿਹਦੇ ਕੌਣ ਹੈ? ਪਤਾ ਮੈਨੂੰ ਉਹੀ ਆ। ਦੀਦੀ, ਮੈਨੂੰ ਵੀ ਪਤਾ ਉਹੀ ਆ ਉਹ। ਦੀਦੀ ਉਹ ਹਾਂ, ਗੁਰੀ ਦੀਦੀ ਥੋੜਾ ਟਾਈਮ ਹੀ ਆਉਂਦੀ ਆ ਉਹਨਾਂ ਦੇ ਘਰੇ, ਫਿਰ ਮੈਨੂੰ ਲੱਗਦਾ ਮਾਤਾ ਜੀ ਬਿਮਾਰ ਹੈ। ਨਹੀਂ ਮੇਰੀ ਗੱਲ ਨਹੀਂ, ਗੱਲ ਸੁਣੋ ਮੇਰੀ। ਸੁਣਾਓ ਦੀਦੀ, ਸੁਣਾਓ। ਸਰੋਜ ਦੀਦੀ ਕਹਿੰਦੇ ਸੀ ਅੱਜ। ਅੱਛਾ ਅੱਛਾ। ਦੀਦੀ ਸੁਣਾਓ ਤੁਸੀਂ ਗੱਲ, ਕੀ ਸੁਣਾਉਣੇ ਹੋ? ਦੀਦੀ, ਮੈਨੂੰ ਤਾਂ ਖੁਸ਼ੀ ਹੋਈ ਪਈ ਹੈ ਰਾਤ ਦੀ ਵੀ ਕਿਤੇ ਨਾ ਕਿਤੇ ਤਾਂ ਚਲੋ ਮਿਲ ਹੀ ਲਵਾਂਗੇ ਆਪਾਂ ਫਿਰ, ਹਨਾ। ਤੁਸੀਂ ਵੀ ਇੰਨੇ ਨੇੜੇ ਆਉਣੇ ਹੁੰਦੇ ਹੋ ਗੁੜੀਆ ਕੋਲੇ, ਹਨਾ। ਜਦੋਂ ਕਿਤੇ ਵੀ ਤੁਸੀਂ ਆਏ ਦੀਦੀ, ਤੁਸੀਂ ਮੈਨੂੰ ਜ਼ਰੂਰ ਫੋਨ ਕਰਿਓ, ਮੈਂ ਝੱਟ ਹੀ ਆ ਜਾਣਾ ਉੱਥੇ, ਚੰਗਾ। ਰਾਤ ਮੌੜ ਮੰਡੀ ਵਾਲਾ ਟੌਪਿਕ ਚੱਕਿਆ ਸੀਗਾ ਆਪਾਂ, ਹਨਾ ਮਨਪ੍ਰੀਤ? ਦਵਿੰਦਰ ਵੀਰੇ ਖੁਸ਼, ਸੰਦੀਪ ਵੀਰੇ ਆ ਜਾਓ। ਮਨਦੀਪ ਵੀਰਾ ਤਾਂ ਆਉਂਦਾ ਨਹੀਂ, ਗੁਰੀ ਦੀਦੀ ਵੀ ਨਹੀਂ ਇਸ ਵੇਲੇ ਆਉਂਦੇ ਹੁਣ। ਕਿਉਂ ਭਾਜੀ ਦੀ ਡਿਊਟੀ ਮੈਨੂੰ ਲੱਗਦਾ ਦਿਨੇ ਹੁੰਦੀ ਆ। ਜਿੱਦਣ ਸ਼ਾਮ ਨੂੰ ਹੁੰਦੀ ਆ, ਉਦਣ ਹੀ ਜਾਗਦੇ ਹੁੰਦੇ ਆ ਉਹ। ਹਾਏ, ਕਿੰਨੇ ਦਿਲ ਉੱਡ ਰਹੇ ਨੇ। ਹਾਂ ਸੁਖਵੀਰ, ਬਹੁਤ ਉੱਡ ਰਹੇ ਨੇ ਭੈਣੇ।
ਅੱਛਾ ਅੱਛਾ, ਮੈਂ ਕਹਿੰਦੀ ਹੁੰਦੀ ਸੀ ਇੱਕ ਲਾਈਵ ਦੇਖ ਕੇ ਮੇਰਾ ਨੈਟ ਖਤਮ ਹੋ ਜਾਂਦਾ ਤੇ ਗੁਰੀ ਦੀਦੀ ਕਹਿ ਦਿੰਦੇ ਸੀ ਵੀ ਇੱਕ ਦੋ ਮੈਸੇਜ ਕਰ ਦਿਆ ਕਰੋ, ਮੇਰੀ ਲਾਈਵ ਹੋਵੇ। ਅੱਛਾ ਅੱਛਾ, ਠੀਕ ਹੈ, ਠੀਕ ਹੈ ਦੀਦੀ, ਠੀਕ ਹੈ। ਅੱਜ ਕਿੰਦਰ ਦੀਦੀ ਅੱਜ ਬਹੁਤ ਖੁਸ਼ ਲੱਗ ਰਹੇ ਹੋ। ਜਦੋਂ ਤੁਸੀਂ ਸੈਡ ਹੁੰਦੇ ਹੋ, ਤੁਹਾਡੀ ਆਵਾਜ਼ ਤੋਂ ਪਤਾ ਚੱਲ ਜਾਂਦਾ। ਹਾਂ ਭੈਣੇ, ਬਸ ਇਹ ਮੂਡ ਹੈ, ਕਦੇ ਕਿਵੇਂ ਹੋ ਜਾਂਦਾ, ਕਦੇ ਕਿਵੇਂ। ਓਏ ਆਜਾ, ਦਿਲ ਕਿਉਂ ਉਡਾ ਰਿਹਾ, ਫਿਰ ਮੈਂ ਨਾਮ ਲੈ ਕੇ ਬੁਲਾ ਲੈਣਾ। ਸਹੀ ਗੱਲ ਆ ਬਈ, ਆ ਜਾਓ। ਦੀਦੀ ਨੇ ਤਾਂ ਫਿਰ ਮੌਕਾ ਹੀ ਮਾਰਨਾ ਹੁੰਦਾ ਵੱਟ ਕੇ, ਹਨਾ ਦੀਦੀ? ਹਾਂ ਮਨਪ੍ਰੀਤ, ਇਹ ਮੈਨੂੰ ਤਾਂ ਆਪ ਨੀ ਮੇਰੇ ਮੂਡ ਦੀ ਸਮਝ ਆਉਂਦੀ, ਮੇਰਾ ਮਨ ਕਿੱਦਾਂ ਹੋ ਜਾਂਦਾ, ਮੈਨੂੰ ਤਾਂ ਆਪ ਨੀ ਪਤਾ। ਕਿਤੇ ਤਾਂ ਮੂਡ ਸਵਿੰਗ ਹੁੰਦੇ ਹਨਾ। ਹਾਂ, ਕਿਤੇ ਤਾਂ ਨਾ ਇਹ ਖੁਸ਼ ਜੇ ਹੋ ਜਾਂਦਾ, ਖੁਸ਼ ਜੇ। ਕਿਤੇ ਬੇਵਜ੍ਹਾ ਹੀ ਇੰਨਾ ਸੈਡ ਹੋ ਜਾਂਦਾ ਵੀ ਮੈਨੂੰ ਸਾਰੇ ਬੁਲਾਉਂਦੇ ਰਹਿੰਦੇ ਆ, ਬੁਲਾਉਂਦੇ ਰਹਿੰਦੇ ਆ। ਕੱਲ੍ਹ ਕਿੰਦਰ ਬਾਜ਼ਾਰ ਤੋਂ ਸੂਟ ਲੈ ਕੇ, ਦੀਦੀ ਮੈਂ ਕਿੱਥੋਂ ਲੈ ਕੇ ਆਈ ਆ। ਹੋਲੀਡੇ ਹੋ ਗਏ ਸਾਨੂੰ ਵੀ। ਅੱਛਾ, ਛੁੱਟੀਆਂ ਫਿਰ ਬੇਬੀ ਨੂੰ ਹੈ, ਘਰੇ ਖੇਡਦੇ ਹੁੰਦੇ ਆ ਸੁਖਵੀਰ। ਸਾਡੇ ਘਰੇ ਆ ਜਾ ਕਰ ਤੂੰ ਖੇਡਣ, ਠੀਕ ਆ? ਮੇਰਾ ਵੀ ਟਾਈਮ ਪਾਸ ਹੋ ਜਾਇਆ ਕਰੂਗਾ। ਲੋਕਾਂ ਸਾਹਮਣੇ ਭੈਣੇ ਖੁਸ਼ ਰਿਹਾ ਕਰੋ। ਅੱਛਾ, ਠੀਕ ਹੈ, ਠੀਕ ਹੈ ਭੈਣੇ। ਫਿਰ ਮੇਰਾ ਮਨ ਨਾ ਠੀਕ ਹੋਵੇ ਨਾ ਉਦੋਂ, ਕੁਛ ਵੀ ਹੋਵੇ ਤਾਂ ਮੈਂ ਚੁੱਪ ਹੀ ਰਹਿੰਦੀ ਹੁੰਦੀ ਹਾਂ, ਘੱਟ ਹੀ ਬੋਲਿਆ ਜਾਂਦਾ। ਹਾਏ, ਇੰਨੇ ਦਿਲ ਟੁੱਟ ਪੈਣੇ ਦੇ ਉਹ ਲਾਈਕ ਕਰ ਦੋ, ਬਨੇਰਾ ਮੱਲੀ ਬੈਠੇ ਹੋ। ਸਹੀ ਗੱਲ ਆ ਦੀਦੀ। ਕਿਤੇ ਤਾਂ ਬੇਵਜ੍ਹਾ ਹੀ ਸੈਡ ਹੋਇਆ ਰਹਿੰਦਾ, ਉਦੋਂ ਤਾਂ ਫਿਰ ਮੈਂ ਕਹਿ ਦਿੰਦੀ ਹਾਂ ਨਾ, ਮੈਨੂੰ ਕੋਈ ਵੀ ਬੁਲਾਊ ਨਾ ਘਰੇ ਵੀ, ਤੇ ਮੈਨੂੰ ਇੱਕ ਗੱਲ ਬਾਰ-ਬਾਰ ਪੁੱਛਦੇ ਰਹਿਣਗੇ ਤੇ ਮੈਂ ਐਵੇਂ ਦੇਖੀ ਜਾਂਦੀ ਹਾਂ ਵੀ ਖੜ ਜਾ, ਇਹਨਾਂ ਨੂੰ ਕੀ ਕਵਾਂ ਸੋਚ ਕੇ। ਮੰਡੇ ਨੂੰ ਜਾਣਾ। ਅੱਛਾ ਅੱਛਾ ਸੁਖਵੀਰ, ਤੇ ਕਈ ਵਾਰ ਬਸ ਐਵੇਂ ਹੀ ਖੁਸ਼ ਹੋ ਜਾਂਦਾ। ਦੀਦੀ ਮੈਂ ਕੋਈ ਸੂਟ ਨਹੀਂ ਲੈ ਕੇ ਆਈ, ਮੈਨੂੰ ਕੋਈ ਨਹੀਂ ਦਵਾਉਂਦਾ ਸੂਟ ਸਾਟ। ਵੈਸੇ ਵੀ ਮੈਂ ਐਤਕੀ ਬਹੁਤ ਸੂਟ ਬਣਾ ਲਏ ਆ। ਮੈਂ ਤਾਂ ਨਾ ਭੈਣ ਨੇ ਆਉਣਾ ਸੀ ਬਾਹਰੋਂ। ਬਨੇਰੇ ਵਾਲਿਓ ਆ ਜਾਓ ਬਹੁਤ।